ਸਰ, ਜਿਵੇਂ ਮੇਰਾ ਸਵਾਲ ਹੈ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਜ਼ ਅ ਬਿਗ ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੀ ਬਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਬੜੀ ਰਿਸਪੈਕਟ, ਆਦਰ, ਸਤਿਕਾਰ ਮਿਲਦਾ ਹੈ। ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ, ਤੇ ਉਸ ਸਮੇਂ ਤੁਹਾਡੇ ਘਰ ਵਿੱਚ ਬਿਗ ਲੀਡਰ ਕੌਣ ਹੁੰਦਾ ਹੈ?
ਮਤਲਬ ਤੁਸੀਂ ਆਪਣੇ ਹੱਕ ਦੇ ਸਵਾਲ ਪੁੱਛਿਆ ਹੈ। ਮਤਲਬ ਵੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ, ਪਰ ਸਾਡੇ ਘਰ 'ਚ ਹੋਮ ਮਿਨਿਸਟਰ ਕੌਣ ਹੈ, ਤੁਸੀਂ ਇਹੀ ਪੁੱਛਦੇ ਹੋ ਨਾ?
ਹਾਂਜੀ ਸਰ।
ਮੈਨੂੰ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ, ਕਹਿੰਦੇ ਬਾਹਰ ਤਾਂ ਬੜੀ ਟੌਰ ਹੈ, ਬਾਹਰ ਤਾਂ ਬੜੀ ਬੱਲੇ ਬੱਲੇ ਹੈ, ਇੱਜ਼ਤ ਹੈ, ਜਦੋਂ ਘਰੇ ਜਾਂਦੇ ਹੋ ਇੱਜ਼ਤ 'ਚ ਵਾਧਾ ਘਾਟਾ ਕੋਈ ਮਹਿਸੂਸ ਕਰਦੇ ਹੋ? ਮੈਂ ਕਿਹਾ ਜੀ, ਜਿਵੇਂ ਦੁਨੀਆਦਾਰੀ ਚੱਲਦੀ ਉਵੇਂ ਹੀ ਅਸੀਂ ਹਾਂ। ਆਮ ਘਰਾਂ 'ਚੋਂ ਉੱਠੇ ਹੋਏ ਹਾਂ ਜੀ, ਆਮ ਲੋਕਾਂ ਵਾਂਗੂ ਰਹਿੰਦੇ ਹਾਂ, ਆਮ ਜ਼ਿੰਦਗੀ ਹੈ, ਕੋਈ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਪੈਦਾ ਨਹੀਂ ਹੋਏ। ਮਿਹਨਤਾਂ ਕਰਕੇ, ਖੇਤੀਆਂ ਕਰਕੇ, 10ਵੀਂ ਸਾਈਕਲ ਤੇ, ਫਿਰ ਬਾਅਦ 'ਚ ਮੈਂ ਵੀ ਬੀਕਾਮ 'ਚ ਦਾਖਲਾ ਲਿਆ। ਉਹ ਬੱਸ ਦੀ ਛੱਤ ਤੇ, ਕਿਉਂਕਿ ਸਟੂਡੈਂਟ ਤਾਂ ਚੜ੍ਹਨ ਦਿੰਦੇ ਅੰਦਰ, ਤਾਂ ਕਹਿੰਦੇ ਨਾ ਛੱਤ ਤੇ ਚਲੋ। ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਇਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਸਟੇਟ ਦਾ ਹੈ, ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ। 3.5 ਕਰੋੜ ਬੰਦਾ, ਉਹਨਾਂ ਦਾ ਕਸਟੋਡੀਅਨ ਬਣਨਾ, ਫਿਰ ਉਹਨਾਂ ਨੂੰ ਹਰੇਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ। ਪਰ ਉਹ ਕਹਿੰਦੇ ਆ ਨਾ ਕਿ ਜਿਹੜਾ ਚੁੰਝ ਦਿੰਦਾ ਹੈ, ਉਹ ਚੋਗਾ ਵੀ ਦਿੰਦਾ ਹੈ। ਜਿਹੜਾ ਕੋਈ ਪਰਮਾਤਮਾ ਜੇ ਕੋਈ ਅਹੁਦਾ ਦਿੰਦਾ ਹੈ, ਤਾਂ ਉਹਨੂੰ ਨਿਭਾਉਣ ਦਾ ਸੁਮੱਤ, ਵਿਧੀ ਵਿਧਾਨ ਵੀ ਦਿੰਦਾ ਹੈ ਨਾਲ। ਐਵੇਂ ਨਹੀਂ ਕਿਸੇ ਤੋਂ ਕੰਮ ਲੈਂਦਾ, ਉਹ ਕਿਸੇ ਦੀ ਡਿਊਟੀ ਲਾਉਂਦਾ। ਆਪ ਤਾਂ ਦੇਖੋ, ਰੱਬ ਨੇ ਆਪ ਤਾਂ ਆਉਣਾ ਨਹੀਂ, ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ। ਸੋ ਜੋ ਇੱਜ਼ਤ ਮਾਣ ਕਰ ਬਣਿਆ ਹੋਇਆ, ਮੈਂ ਤਾਂ ਇਹੀ ਕਹਿਣਾ ਹੁੰਦਾ ਘਰੇ ਜਾ ਕੇ ਵੀ, ਸ਼ੀਸ਼ੇ ਮੂਹਰੇ ਖੜ ਕੇ ਵੀ, ਕਿ ਜਿੰਨੀ ਕੁ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ, ਇੰਨੀ ਕੁ ਬਣੀ ਰਹੇ, ਭਾਵੇਂ ਵਧੇ ਨਾ, ਪਰ ਘਟੇ ਨਾ। ਪਰ ਹਾਂ, ਤੁਹਾਡਾ ਸਵਾਲ ਜਿਹੜਾ ਹੈ, ਉਹ ਇਹ ਹੈ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ, ਠੀਕ ਹੈ ਨਾ? ਉਹ ਤਾਂ ਘਰ ਤੋਂ ਪਹਿਲਾਂ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ, ਉਦੋਂ ਮੈਂ ਕਹਿ ਦੇਣਾ ਵੀ ਭਾਈ ਘਰੇ ਆ ਗਏ ਹੁਣ ਆਪਾਂ, ਤੇ ਆਪਣੇ ਆਪ ਨਾਲ ਵੀ ਗੱਲ ਕਰ ਲੈਣਾ ਵੀ ਘਰੇ ਆ ਗਏ, ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ, ਹੈਨਾ? ਹੁਣ ਤਾਂ ਜੋ ਕਈ ਵਾਰੀ ਬਾਹਰ, ਇੱਕ ਵਾਰੀ ਮੈਂ ਕਿਸੇ ਫੰਕਸ਼ਨ ਤੇ ਗਿਆ, ਬੜਾ ਜਿਵੇਂ ਅੱਜ ਬੈਠੇ ਆ, ਮਾਣ ਇੱਜ਼ਤ, ਸਾਰੇ ਪਾਸੇ ਸਲੂਟ ਸਾਰੇ, ਤੇ ਸਟੂਡੈਂਟ ਵੀ ਕਹਿਣ, "Sir, you are genius," ਫਲਾਣਾ ਢਿਮਕਾ। ਚਲੋ, ਤਾਰੀਫ ਹਰੇਕ ਨੂੰ ਚੰਗੀ ਲੱਗਦੀ ਹੈ। ਅੱਧੇ ਕੁ ਘੰਟੇ ਬਾਅਦ ਮੈਂ ਘਰੇ ਗਿਆ, ਜਾਣ ਸਾਰ ਪਹਿਲਾ ਡਾਇਲੌਗ ਸੀ, "ਤੁਹਾਨੂੰ ਅਕਲ ਨਹੀਂ ਆ ਸਕਦੀ।"
ਮੈਂ ਕਿਹਾ ਯਾਰ, ਮੈਂ ਸੋਚਿਆ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ, ਮੈਂ ਕੀ ਹੋ ਗਿਆ? ਆਹ ਤੌਲੀਆ ਦੇਖੋ ਕਿੱਥੇ ਸਿੱਟ ਕੇ ਗਿਆ ਹੂੰ, ਤੌਲੀਏ ਧਰਨ ਦੀ ਜਗ੍ਹਾ ਇਹ ਹੈ? ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅੱਗੇ ਤੋਂ ਜ਼ਿਆਦਾ ਤੌਲੀਆ ਜਗ੍ਹਾ ਤੇ ਧਰ ਦਿਆ ਕਰਾਂਗੇ। ਸੋ ਇਹ ਤਾਂ ਯੂਨੀਵਰਸਲ ਟਰੁੱਥ ਹੈ। ਔਰ ਅੱਜ ਵਿਮਨਸ ਡੇ ਹੈ, ਕੁਝ ਬੋਲ ਵੀ ਨਹੀਂ ਸਕਦੇ ਭਾਈ, ਤੁਹਾਡਾ ਦਿਨ ਹੈ ਅੱਜ ਨਾ, ਠੀਕ ਹੈ ਨਾ? ਸੋ ਪਰ ਇਹ ਹੈ ਵੀ ਗੱਡੀ ਦੇ ਦੋ ਪਹੀਏ ਨੇ, ਗ੍ਰਹਿਸਤੀ ਜੀਵਨ ਜਿਹੜਾ, ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ, ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ। ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ, ਕਹਿੰਦਾ ਸਾਰੀ ਦੁਨੀਆ ਮੈਥੋਂ ਡਰਦੀ ਹੈ, ਕਹਿੰਦਾ ਮੈਂ ਮਿਸ਼ੈਲ ਓਬਾਮਾ ਤੋਂ ਡਰਦਾ। ਹੈਨਾ? ਪਤਾ ਨਹੀਂ ਕੀ ਰੋਹਬ ਜਿਹਾ ਹੁੰਦਾ ਇਹ, ਨਾ ਕੁਝ ਕਹਿੰਦੇ ਹੋ ਸਾਨੂੰ ਤੁਸੀਂ। ਉਹ ਡਰ ਡਰ। ਉਹ ਮੇਰਾ ਇੱਕ ਦੋਸਤ ਹੈ, ਉਹ ਪਿੰਡ ਹੈ, ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ। ਮੈਂ ਕੀ? ਕਹਿੰਦਾ ਯਾਰ ਮੈਂ ਮੇਰੀ ਘਰ ਵਾਲੀ ਤੇ ਰੋਹਬ ਬਹੁਤ ਮਾਰਦਾ। ਮੈਂ ਕਿਹਾ ਅੱਛਾ। ਕਹਿੰਦਾ ਜੇ ਲੂਣ ਮਿਰਚ ਘੱਟ ਹੋਵੇ ਮੈਂ ਥਾਲੀ ਵਗਾ ਕੇ ਮਾਰਦਾ। ਮੈਂ ਕਿਹਾ ਅੱਛਾ। ਕਹਿੰਦਾ ਜੇ ਮੈਂ ਦਾਰੂ ਦੂਰੂ ਪੀ ਕੇ ਆ ਜਾਂ, ਕਹਿੰਦਾ ਫਿਰ ਜਰਾਬਾਂ ਜਰੂਬਾਂ ਉਹੀ ਲਾਹੁੰਦੀ ਹੈ ਮੇਰੀਆਂ, ਹੈਨਾ? ਮੈਂ ਕਿਹਾ ਅੱਛਾ। ਕਹਿੰਦਾ ਵੀ ਜੇ ਉਹ ਕੁਝ ਕਹਿ ਦੇ, ਆਹ ਲਿਆਉਣਾ, ਮੈਂ ਨਹੀਂ ਲਿਆਉਂਦਾ, ਹਜੇ ਨਹੀਂ ਟਾਈਮ ਹੈਗਾ ਜੀ। ਮਤਲਬ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ। ਮੈਂ ਕਿਹਾ ਅੱਛਾ, ਫੇਰ ਤੂੰ ਪੁੱਛਣਾ ਕੀ ਚਾਹੁੰਦਾ? ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੋਂ, ਕਹਿੰਦਾ ਨਾਲੇ ਕੁਝ ਕਹਿੰਦੀ ਨਹੀਂ। ਮੈਂ ਕਿਹਾ ਵੀ ਇਹ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ। ਸੋ ਭਾਈ ਬਚਾਈ ਰਹੋ ਬਸ, ਜਿਉਂਦੀਆਂ ਵਸਦੀਆਂ ਰਹੋ, ਕਿਉਂਕਿ ਤੁਸੀਂ ਜੱਗ ਜਨਨੀਆਂ ਹੋ, ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਹੈ ਤੁਸੀਂ, ਕਿਉਂਕਿ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਹਾਂ, ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ। ਤੁਹਾਡਾ ਹਰ ਵਕਤ ਘਰੇ ਹੀ ਰਹਿਣਾ, ਫਿਰ ਅੱਗੇ ਗ੍ਰਹਿਸਤੀ ਨੂੰ ਸੰਭਾਲਣਾ ਬੱਚਿਆਂ ਨਾਲ, ਜਾਂ ਕੌਣ ਆਉਂਦਾ ਘਰੇ ਕੀ, ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ, ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ, ਕਿ ਨਹੀਂ ਤਾਂ ਬॉयਜ਼ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਹੈ ਵੀ ਕੋਈ ਕਿਤੇ ਚੀਜ਼ ਪਈ ਹੈ, ਕਿਤੇ ਚੀਜ਼ ਪਈ ਹੈ। ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ। ਹਾਂ, ਮੈਨੂੰ ਇੱਕ ਥੋੜ੍ਹਾ ਜਿਹਾ ਫਾਇਦਾ ਇਹ ਹੈ ਕਿ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ, MBBS ਹੈ, ਤੇ ਪੜ੍ਹੀ ਲਿਖੀ ਹੈ, ਤਾਂ ਕਰਕੇ ਥੋੜ੍ਹਾ ਬਹੁਤ ਅੰਗਰੇਜ਼ੀ 'ਚ ਝਿੜਕ ਲੈਂਦੀ ਹੈ, ਹੋਰ ਤਾਂ ਕੀ ਹੈ, ਹਨਾ? ਉਹ ਤਾਂ ਸੇਮ ਹੀ ਨੇ ਨਾ, ਗੱਲਾਂ ਤਾਂ ਸੇਮ ਹੀ ਨੇ। ਸੋ ਪਰ ਰਹਿਣਾ ਵੀ ਏਦਾਂ ਹੀ ਚਾਹੀਦਾ, ਫਿਰ ਸਮਾਜ ਦਾ ਅਸੀਂ ਹਿੱਸਾ, ਤਾਂ ਸਮਾਜ ਦਾ ਜੋ ਸਮਾਜ ਨਾਲ ਹੁੰਦਾ, ਜਿਵੇਂ ਸਮਾਜ ਰਹਿੰਦਾ ਉਵੇਂ ਅਸੀਂ ਰਹਿੰਦੇ ਹਾਂ, ਕੋਈ ਐਸੀ ਗੱਲ ਨਹੀਂ। ਪਰ ਹਾਂ, ਵਿਸ਼ਵਾਸ, ਪਿਆਰ, ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ, ਇਹ ਜਿਹੜਾ ਮੰਤਰ, ਉਹ ਵਸਦੇ ਘਰਾਂ ਦੀ ਨਿਸ਼ਾਨੀ ਹੈ ਜੀ। ਔਰ ਹਮੇਸ਼ਾ ਘਰ, ਮੈਂ ਤਾਂ ਇਹੀ ਕਹਿਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ, ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕੀਆਂ ਕਰਦਾ ਰਹੇ।
Thank you sir. ਸਵਾਲਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲਾ ਬੱਚਾ ਸਵਾਲ ਲੈ ਕੇ ਹਾਜ਼ਰ ਹੈ। ਮੈਡਮ, ਜਿੱਥੇ ਬੱਚੇ ਨੇ ਹੱਥ ਖੜਾ ਕੀਤਾ, ਮਾਈਕ।
ਸਤਿ ਸ਼੍ਰੀ ਅਕਾਲ sir, my name is Amanjot Kaur, student of BSc Computer Science. Sir, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਦੱਸਾਂ ਤਾਂ ਜਦ ਮੈਂ ਪਲੱਸ 2 ਤੋਂ ਬਾਅਦ ਕੰਪਿਊਟਰ ਸਾਇੰਸ ਚੂਜ਼ ਕਰਨ ਲਈ ਪੇਰੈਂਟਸ ਨੂੰ ਦੱਸਿਆ ਤਾਂ ਉਹ ਮੇਰੇ ਨਾਲ ਬਿਲਕੁਲ ਵੀ ਐਗਰੀ ਨਹੀਂ ਕਰ ਰਹੇ ਸੀ, ਕਿਉਂਕਿ ਕੰਪਿਊਟਰ ਸਟੂਡੈਂਟ ਦੀ ਪਲੇਸਮੈਂਟ ਪੰਜਾਬ ਤੋਂ ਬਾਹਰ ਹੁੰਦੀ ਹੈ। ਸੋ ਮੇਰਾ ਕੁਐਸਚਨ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਗਵਰਨਮੈਂਟ ਕੰਪਿਊਟਰ ਫੀਲਡ ਵਿੱਚ ਕੀ ਓਪਰਚੁਨਿਟੀਜ਼ ਲੈ ਕੇ ਆਉਣਗੀਆਂ, MNC ਦੀ ਐਸਟੈਬਲਿਸ਼ਮੈਂਟ ਹੋਏਗੀ, ਤਾਂ ਜੋ ਪੇਰੈਂਟਸ ਜੋ ਆਪਣੇ ਸਪੈਸ਼ਲੀ ਬੱਚਿਆਂ ਨੂੰ ਬਾਹਰ ਭੇਜਣ ਵਿੱਚ ਡਰਦੇ ਨੇ, ਉਹਨਾਂ ਨੂੰ ਆਪਣੇ ਬੱਚੇ ਬਾਹਰ ਨਾ ਭੇਜਣੇ ਪੈਣ ਤੇ ਉਹਨਾਂ ਦੀ ਇੰਟਰਨਸ਼ਿਪ ਤੇ ਪਲੇਸਮੈਂਟ ਇੱਥੇ ਮਿਲ ਜਾਣ?
ਜੀ, ਬਹੁਤ ਅੱਛਾ ਸਵਾਲ ਹੈ। ਦੇਖੋ, ਜ਼ਮਾਨਾ ਬਦਲ ਗਿਆ, ਹੁਣ ਤਾਂ ਕੰਪਿਊਟਰ ਤੋਂ ਵੀ ਅੱਗੇ AI ਵੀ ਆ ਗਈ। ਹੁਣ ਤਾਂ ਟੈਕਨੋਲੋਜੀ ਜਿਹੜੀ ਹੈ ਉਹ ਬਹੁਤ ਜ਼ਿਆਦਾ, ਹਰ ਰੋਜ਼ ਟੈਕਨੋਲੋਜੀ ਆਪਣੇ ਆਪ ਨੂੰ ਬੀਟ ਕਰ ਰਹੀ ਹੈ। ਜੋ ਕੱਲ੍ਹ ਚੀਜ਼ ਬਣਾਈ ਸੀ, ਅੱਜ ਪੁਰਾਣੀ ਹੋ ਗਈ ਉਹ, ਜੋ ਅੱਜ ਬਣੂਗੀ ਉਹ ਕੱਲ੍ਹ ਨੂੰ ਪੁਰਾਣੀ ਹੋ ਜੂ। ਸੋ ਅਸੀਂ ਬਹੁਤ ਸਾਰੇ ਡਿਪਾਰਟਮੈਂਟਸ ਨੂੰ ਪੰਜਾਬ ਗਵਰਨਮੈਂਟ ਦੇ AI ਨਾਲ ਅਟੈਚ ਕਰ ਰਹੇ ਹਾਂ, ਤੇ ਜਿਹਦੇ ਵਿੱਚ ਐਜੂਕੇਸ਼ਨ ਹੈ, ਟ੍ਰੈਫਿਕ ਹੈ, ਪੁਲਿਸਿੰਗ ਹੈ, ਹੋਮ ਮਿਨਿਸਟਰੀ ਹੈ, ਯਾਨੀ ਕਿ law and order, plus agriculture ਤੇ ਨਾਲ ਫਾਈਨਾਂਸ ਹੈ। ਤਾਂ ਸਾਨੂੰ ਜੇ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਹਾਂ, ਉੱਥੇ ਕੰਪਿਊਟਰ ਲੈਬਸ ਨੇ, ਤਾਂ ਸਾਨੂੰ ਕੰਪਿਊਟਰ ਚਾਹੀਦੇ ਨੇ। ਤਾਂ ਕੰਪਿਊਟਰ ਚਾਹੀਦੇ ਨੇ ਤਾਂ ਕੰਪਿਊਟਰ ਨੂੰ ਚਲਾਉਣ ਵਾਲੇ ਵੀ ਚਾਹੀਦੇ ਨੇ, ਕੰਪਿਊਟਰ ਨੂੰ ਪੜ੍ਹਾਉਣ ਵਾਲੇ ਵੀ ਚਾਹੀਦੇ ਨੇ। ਪਹਿਲਾਂ ਤਾਂ ਇਹ ਸੀ ਨਾ ਕਿ ਸਕੂਲ ਹੀ ਨਹੀਂ ਬਣ ਰਹੇ ਸੀ, ਤਾਂ ਟੀਚਰ ਕੀ ਕਰਨ? ਟੀਚਰ ਟੈਂਕੀਆਂ ਤੇ ਚੜ੍ਹੇ ਫਿਰਦੇ ਸੀ, ਕੀ ਕਰਨ ਉਹ? ਹੁਣ ਸਕੂਲ ਬਣ ਰਹੇ ਨੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਨੇ, ਸਾਨੂੰ ਪੀਅਨ ਵੀ ਚਾਹੀਦੇ ਨੇ, ਸਾਨੂੰ ਅਲੱਗ-ਅਲੱਗ ਹਰ ਇੱਕ ਦਰਜੇ ਦੇ ਮੁਲਾਜ਼ਮ ਚਾਹੀਦੇ ਨੇ। ਤੇ ਜਦੋਂ ਹਸਪਤਾਲ ਬਣਾ ਰਹੇ ਹਾਂ ਤਾਂ ਫਿਰ ਸਾਨੂੰ ਡਾਕਟਰ ਚਾਹੀਦੇ ਨੇ, ਸਾਨੂੰ ANM ਹੁਣੇ ਜੇ ਭਰਤੀ ਕਰਕੇ ਆਏ ਹਾਂ ਪਰਸੋਂ ਚੌਥੇ 764 ANM ਨਰਸਾਂ ਚਾਹੀਦੀਆਂ ਔਰ ਫਾਰਮਾਸਿਸਟ ਚਾਹੀਦੇ ਆ। ਸੋ ਬਿਲਕੁਲ ਇਹ ਮਨ ਚੋਂ ਕੱਢ ਦਿਓ ਕਿ ਕੰਪਿਊਟਰ ਜਿਹੜਾ ਹੈ, ਪੰਜਾਬ ਗਵਰਨਮੈਂਟ ਕੰਪਿਊਟਰ ਵਾਲਿਆਂ ਨੂੰ ਕੋਈ ਨੌਕਰੀ ਨਹੀਂ ਦਿੰਦੀ ਜਾਂ ਕੋਈ ਹੋਰ। ਪੜ੍ਹੋ, ਮੈਰਿਟ ਚ ਆਓ, ਜ਼ਮਾਨਾ ਹੀ ਕੰਪਿਊਟਰ ਦਾ। ਹੁਣ ਤਾਂ ਕੋਈ ਚੀਜ਼ ਐਸੀ ਹੈ ਜੋ ਕੰਪਿਊਟਰ ਤੋਂ ਬਿਨਾਂ ਮਤਲਬ ਚੱਲਦੀ ਹੋਵੇ? ਸੋ ਅਸੀਂ ਪੰਜਾਬ ਗਵਰਨਮੈਂਟ ਨੂੰ ਵੀ ਡਿਜੀਟਲ ਕਰ ਰਹੇ ਹਾਂ ਔਰ ਅਸੀਂ ਚਾਹਾਂਗੇ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਪੜ੍ਹਾਈ ਹੈ, ਜਿਵੇਂ ਛੀਨਾ ਸਾਹਿਬ ਨੇ ਦੱਸਿਆ ਕਿ ਉਹ ਜੌਬ ਬੇਸਡ ਹੋਵੇ, ਕਿੱਤਾ।